ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਬੜੀਆਂ ਕਲਰਫੁਲ, ਰੰਗ ਬਿਰੰਗੀਆਂ, ਸੋਹਣੀਆਂ ਸੋਹਣੀਆਂ ਤੇ ਸਸਤੇ ਸਸਤੇ ਰੇਟਾਂ ਦੇ ਨਾਲ ਸੂਟ ਲੈ ਕੇ ਆਈ ਹਾਂ। ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ। ਫਰਸਟ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ, 5 ਮੀਟਰ ਦਾ ਤੁਹਾਨੂੰ ਬਨਾਰਸੀ ਬਰੋਕੇਟ ਦਾ ਸੂਟ ਮਿਲੇਗਾ। ਇਹ ਜੇਕਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤੁਹਾਨੂੰ 440 ਦਾ, ਤੇ ਜੇਕਰ ਤੁਸੀਂ ਦੋ ਬਾਈ ਕਰਦੇ ਹੋ ਤੁਹਾਨੂੰ 650 ਦਾ ਮਿਲੇਗਾ। ਬਾਕੀ ਇਹਨਾਂ ਦੀ ਡਿਟੇਲ ਹੋਰ ਜਾਣਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ, ਕਿਉਂਕਿ ਕਲੈਕਸ਼ਨਾਂ ਅੱਜ ਕਾਫੀ ਨੇ ਤੇ ਸਾਰਿਆਂ ਦੀ ਡਿਟੇਲ ਜਿੰਨੀ ਕੁ ਪੋਸੀਬਲ ਹੋਏਗੀ ਮੈਂ ਦੱਸ ਦਿਆਂਗੀ। All over 5 metre pure cambric cotton ਦਾ ਸੂਟ ਫੈਂਸੀ ਮਿਰਰ ਵਰਕ ਨਾਲ ਆਏਗਾ। 2.5 ਮੀਟਰ ਦਾ ਤੁਹਾਨੂੰ ਸ਼ਿਫੋਨ ਦਾ ਟੂ ਸਾਈਡ ਤੇ ਲੈਸ ਲੱਗੀ ਵਾਲਾ ਦੁਪੱਟਾ ਮਿਲੇਗਾ। ਪੱਟੀ ਵਾਲੀ ਲੈਸ ਲੱਗੀ ਹੈ। 740 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 8 ਤੋਂ 10 ਹੈਗੇ ਨੇ। ਪਹਿਲਾਂ ਕਾਫੀ ਰੰਗ ਆਏ ਸੀ, ਬਟ ਹੁਣ ਥੋੜ੍ਹੇ ਜਿਹੇ ਸਿਲੈਕਟਡ ਕਲਰ ਆਏ ਨੇ। ਬਾਕੀ maybe next to next week ਆ ਜਾਣ। 1450 ਰੁਪਿਆਂ ਦੇ ਵਿੱਚ 2.5 ਮੀਟਰ ਦਾ ਪਿਓਰ ਸ਼ਿਮਰ ਦਾ ਫੈਂਸੀ ਥ੍ਰੈਡ ਵਰਕ ਤੇ ਹੈਂਡ ਵਰਕ ਦੇ ਨਾਲ ਚਾਰ ਰੰਗਾਂ ਵਿੱਚ ਬਹੁਤ ਹੀ ਪਿਆਰਾ ਸੂਟ ਆਇਆ। ਮਸਲੀਨ ਦਾ ਬਾਟਮ ਹੈ 3 ਮੀਟਰ ਦਾ ਤੇ ਸ਼ਿਮਰ ਦਾ ਫੁੱਲ ਹੈਵੀ ਵਰਕ ਵਾਲਾ ਦੁਪੱਟਾ। ਰੰਗ ਇਹਦੇ ਵਿੱਚ ਜਿਹੜੇ ਚਾਰ ਨੇ। ਇਹ ਵੀ ਅਲਰਬੀਹਾ ਬ੍ਰਾਂਡ ਦੀਆਂ ਕਲੈਕਸ਼ਨਾਂ ਹੀ ਆਈਆਂ ਨੇ। ਇਹ ਪਸ਼ਮੀਨਾ ਪ੍ਰਿੰਟ ਆਏਗਾ, ਕਲੀਅਰੈਂਸ ਸੇਲ ਲੱਗੀ ਆ। 3.5 ਮੀਟਰ ਦਾ ਵੱਡੇ ਪਰ ਦਾ, ਜਿਹਦੀ ਕਿ ਵਿਡਥ ਜਿਹੜੀ ਆ 58 ਤੱਕ, 58 ਇੰਚ ਤੱਕ ਜਾਏਗੀ। ਇਹ ਪਹਿਲਾਂ ਇਹਨਾਂ ਦਾ ਰੇਟ ਆਇਆ 650 ਇੱਕ, ਤੇ ਹੁਣ ਜੇਕਰ ਤੁਸੀਂ ਇਹ ਦੋ ਸੂਟ ਬਾਈ ਕਰਦੇ ਹੋ ਤਾਂ 660 ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਬਾਈ ਕਰ ਸਕਦੇ ਹੋ ਆਪਣੀ ਚੋਇਸ ਤੇ। ਕਾਫੀ ਕਲੈਕਸ਼ਨਾਂ ਨੇ ਜਿਹੜੀਆਂ ਅੱਜ ਦੀ ਵੀਡੀਓ ਵਾਲੀਆਂ ਨੇ, ਉਹ ਕਾਫੀ ਆਫਰਾਂ ਵਾਲੀਆਂ ਕਲੈਕਸ਼ਨਾਂ ਨੇ ਮੋਸਟਲੀ। ਸ਼ਿਮਰ ਦੇ ਵਿੱਚ, ਮਸਲੀਨ ਦੇ ਫੈਬਰਿਕ ਦੇ ਵਿੱਚ ਸ਼ਿਮਰ ਫੈਬਰਿਕ ਆਇਆ। ਬਹੁਤ ਪਿਆਰੇ ਰੰਗ ਨੇ, ਬਹੁਤ ਹੀ ਸੋਹਣੇ ਕਲਰ ਨੇ, ਕੰਬੀਨੇਸ਼ਨ ਬੜਾ ਪਿਆਰਾ। ਟੌਪ ਐਂਡ ਬਾਟਮ the collection ਹੈ। ਬਾਟਮ ਜਿਹੜਾ ਆਏਗਾ ਸ਼ੈਡੋ ਡਿਜੀਟਲ ਪ੍ਰਿੰਟ ਨਾਲ ਆਏਗਾ ਸ਼ਿਮਰ ਦਾ। 2 ਮੀਟਰ ਦੀ ਲੈਂਥ ਆਏਗੀ, ਬਟ ਇਹ ਕੀ ਵੱਡਾ ਬਾਰ ਹੈ, 60-60 ਇੰਚ ਤੱਕ ਦੀ ਜਾਏਗੀ। 900 ਰੁਪਏ ਦੇ ਦੋ ਸੂਟ। ਪਿਓਰ ਨਿਓਨ ਕਾਟਨ ਦੇ ਵੱਡੇ ਬਰ ਦੇ ਨਾਲ 2 ਮੀਟਰ ਦੇ ਲਗਭਗ ਸ਼ਰਟ ਡਿਜੀਟਲ ਪ੍ਰਿੰਟ ਦੇ ਨਾਲ ਤੇ 2.5 ਮੀਟਰ ਦਾ ਰਿਓਨ ਦਾ ਪਲੇਨ ਬਾਟਮ ਨਾਰਮਲ ਆਏਗਾ ਇਹਦਾ ਬਰ ਜਿਹੜਾ। ਇਹ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ, ਇਹਦੇ ਵਿੱਚ 40 ਰੰਗ ਨੇ। ਤਿੰਨ ਸੂਟ ਤੁਹਾਨੂੰ ਮਿਲ ਜਾਣਗੇ 1150 ਰੁਪਿਆਂ ਦੇ ਵਿੱਚ, free shipping charges all over India. ਜਿੰਨੀਆਂ ਵੀ ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਕਿਸੇ ਵੀ ਸੂਟ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਰੇਟ ਦੱਸਾਂਗੀ, ਅਗਰ ਕਿਸੇ ਦਾ ਰਹਿ ਜਾਵੇ ਤਾਂ ਨੰਬਰ ਤੇ ਜਾ ਕੇ ਪੁੱਛ ਲੈਣਾ। ਬਾਕੀ ਜੋ ਵੀ ਰੇਟ ਦੱਸਾਂਗੀ ਸਾਰੇ ਕੀ ਨੇ, ਬਿਲਕੁਲ ਹੀ ਘੱਟ ਰੇਟਾਂ ਦੇ ਨਾਲ ਤੇ ਬਹੁਤ ਹੀ ਜ਼ਿਆਦਾ ਵਧੀਆ ਪ੍ਰਿੰਟਾਂ ਦੇ ਨਾਲ ਤੇ ਫ੍ਰੀ ਸ਼ਿਪਿੰਗ ਚਾਰਜਸ। ਸਾਰੀਆਂ ਹੀ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਸਾਰੀਆਂ ਤੇ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਹੈ। ਆਲ ਓਵਰ ਇੰਡੀਆ ਕਿਤੇ ਵੀ ਤੁਸੀਂ ਸੂਟ ਮੰਗਵਾਉਂਦੇ ਹੋ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹ ਵੀ ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਇਹਦੇ ਵਿੱਚ ਲਗਭਗ 40 ਰੰਗ ਆਏ ਨੇ ਤੇ ਸਾਰੇ ਹੀ ਜਿਹੜੇ ਨੇ ਰੰਗ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਤਿੰਨ ਸੂਟ ਬਾਈ ਕਰ ਸਕਦੇ ਹੋ 1150 ਰੁਪਿਆਂ ਦੇ ਵਿੱਚ, ਤੇ ਜਿਹੜੇ ਤਿੰਨੋਂ ਹੀ ਸੂਟ ਨੇ ਉਹ ਤੁਸੀਂ ਹੀ ਚੂਜ਼ ਕਰ ਸਕਦੇ ਹੋ, ਭਾਵੇਂ ਤਿੰਨੋਂ ਸੇਮ ਕਰ ਲਓ, ਚਾਹੇ ਦੋ ਇੱਕ ਤਰ੍ਹਾਂ ਦਾ ਤੇ ਇੱਕ, ਉਹ ਤੁਹਾਡੀ ਚੋਇਸ ਹੈ।
ਰੰਗ ਸਾਰੇ ਹੀ ਬਹੁਤ ਪਿਆਰੇ ਨੇ ਤੇ ਹਰ ਇੱਕ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਰੰਗ ਐਡ ਕੀਤੇ ਗਏ ਨੇ। ਰੰਗ ਸੋਹਣੇ ਨੇ, ਸਿੰਪਲ ਸੋਬਰ ਨੇ, ਬੜੇ ਪਿਆਰੇ ਤੇ ਯੂਨੀਕ ਜਿਹੇ ਰੰਗਾਂ ਵਿੱਚ ਸਾਰੇ ਹੀ ਆਏ ਨੇ। ਪ੍ਰਿੰਟ ਬੜੇ ਪਿਆਰੇ ਨੇ ਤੇ ਸਾਰਿਆਂ ਦੀ ਲਾਈਕਿੰਗ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਪ੍ਰਿੰਟ ਐਡ ਕੀਤੇ ਗਏ ਨੇ, ਕਿਉਂਕਿ ਹਰ ਇੱਕ ਭੈਣ ਦੀ ਆਪਣੀ ਲਾਈਕਿੰਗ ਹੁੰਦੀ ਆ ਪ੍ਰਿੰਟ ਨੂੰ ਲੈ ਕੇ। ਇਸ ਲਈ ਸਾਰੇ ਹੀ ਰੰਗ ਜਿਹੜੇ ਨੇ, ਲਗਭਗ 40 ਰੰਗਾਂ ਦੇ ਵਿੱਚ ਇਹਦੇ ਵਿੱਚ ਜਿਹੜੇ ਪ੍ਰਿੰਟ ਤੇ ਡਿਜ਼ਾਈਨ ਆਏ ਨੇ। ਜਾਰਜਟ ਕਾਫੀ ਟਰੈਂਡ ਰਹਿੰਦਾ ਹਰ ਸੀਜ਼ਨ ਵਿੱਚ ਤੇ ਐ ਵੀ ਜਾਰਜਟ ਦੀਆਂ ਕਲੈਕਸ਼ਨ ਆਈਆਂ ਨੇ। 2.5 ਮੀਟਰ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਆਲ ਓਵਰ ਸ਼ਰਟ ਦਾ ਫੈਬਰਿਕ ਮਿਲੇਗਾ, ਬਾਟਮ ਪਲੇਨ ਆਏਗਾ, ਦੁਪੱਟਾ ਵੀ ਸੇਮ ਪ੍ਰਿੰਟਡ ਆਏਗਾ ਜਿਵੇਂ ਦਾ ਕਿ ਸ਼ਰਟ ਤੇ ਪ੍ਰਿੰਟ ਹੈ। ਰੇਟ ਇਹਦਾ 510 ਰੁਪਏ ਹੈ। ਸ਼ਰਟ ਦਾ ਫੈਬਰਿਕ ਵੀ ਜਾਰਜਟ ਦਾ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਜਾਰਜਟ ਦੇ ਵਿੱਚ ਮਿਲਣਗੀਆਂ। 2.5 ਮੀਟਰ ਦੀ ਸ਼ਰਟ ਹੈ ਪ੍ਰਿੰਟਡ, 2.5 ਮੀਟਰ ਦਾ ਬਾਟਮ ਹੈ ਪਲੇਨ ਤੇ 2.5 ਮੀਟਰ ਦਾ ਦੁਪੱਟਾ ਹੈ ਪ੍ਰਿੰਟਡ। ਸ਼ਰਟ ਤੇ ਦੁਪੱਟੇ ਦਾ ਪ੍ਰਿੰਟ ਸੇਮ ਆਏਗਾ, ਦੋਨਾਂ ਦੇ ਪ੍ਰਿੰਟ ਵਿੱਚ ਕੋਈ ਡਿਫਰੈਂਸ ਨਹੀਂ ਆ। ਬਾਟਮ ਤੁਹਾਨੂੰ ਪਲੇਨ ਮਿਲੇਗਾ, 510 ਰੁਪਏ ਦਾ ਰੇਟ ਹੈ। ਜਾਰਜਟ ਦਾ ਫੈਬਰਿਕ ਹੈ। ਪਾਰਟੀ ਵੇਅਰ ਨਾਲ ਰਿਲੇਟਡ ਕਲੈਕਸ਼ਨਾਂ ਲਗਭਗ 30 ਰੰਗਾਂ ਦੇ ਵਿੱਚ ਆਈਆਂ ਨੇ। ਸ਼ਰਟ ਤੁਹਾਨੂੰ ਆਲ ਓਵਰ ਜਾਰਜਟ ਦੀ ਮਿਲੇਗੀ 2.5 ਮੀਟਰ ਦੀ, ਡਿਜੀਟਲ ਪ੍ਰਿੰਟ ਦੇ ਨਾਲ। ਦੁਪੱਟਾ ਜਾਰਜਟ ਦਾ ਮਿਲੇਗਾ, ਕੋਟਾ ਵਰਕ ਹੋਇਆ, ਹੈਵੀ ਪੈਚ ਵਰਕ ਹੈ, ਫੋਰ ਸਾਈਡ ਤੇ ਲੈਸ ਲੱਗੀ ਹੈ। ਬਾਟਮ ਪਲੇਨ ਮਿਲੇਗਾ 2.5 ਮੀਟਰ ਦਾ। ਪ੍ਰਾਈਸ ਇਹਦਾ 840 ਰੁਪਏ ਆ। ਉੱਦਾਂ ਇਹ ਰੇਟ ਜਿਹੜਾ ਹੈ ਕਿ ਮਾਰਕੀਟ ਵਿੱਚ ਜਾਂ ਉਵੇਂ ਜਦੋਂ ਵੱਧ ਹੁੰਦਾ ਰੇਟ ਦਾ 1400 ਰੁਪਏ ਤੱਕ ਇਹ ਸੂਟ ਸੇਲ ਹੁੰਦਾ। 40 ਤੋਂ 42 ਰੰਗ ਇਹਦੇ ਵਿੱਚ ਆਏ ਨੇ ਤੇ ਸਾਰੇ ਦੇ ਸਾਰੇ ਰੰਗ ਜਿਹੜੇ ਨੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਆ। ਸਾਰੀਆਂ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ, ਅਵੇਲੇਬਲ ਨੇ। ਮੋਸਟਲੀ ਤਾਂ ਫ੍ਰੀ ਸ਼ਿਪਿੰਗ ਚਾਰਜਸ ਹੈ ਤੇ ਮੋਸਟਲੀ ਜਿਹੜੀਆਂ ਕਲੈਕਸ਼ਨਾਂ ਨੇ ਉਹ ਆਫਰਾਂ ਦੇ ਨਾਲ ਆਈਆਂ ਨੇ। ਕੋਈ ਵੀ ਹੋਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅਗਰ ਸਟੇਟਸ ਵੇਖਣੇ ਆ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਤੇ ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਦੇ ਨਾਲ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਗਰੁੱਪ ਵਿੱਚ ਤੁਹਾਨੂੰ ਮੈਂ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਸੂਟਾਂ ਦੀ ਅਪਡੇਟਸ ਆ ਜਾਇਆ ਕਰਨਗੀਆਂ। ਸਟੇਟਸ ਵੇਖਣਾ ਹੈ ਤਾਂ ਵੀ ਮੈਂ ਤੁਹਾਡਾ ਨੰਬਰ ਫਿਰ ਸੇਵ ਕਰ ਲਵਾਂਗੀ ਤੇ ਫਿਰ ਜੋ ਸਟੇਟਸ ਤੇ ਅਪਡੇਟਸ ਆਉਂਦੀਆਂ ਨੇ ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਵਾਲੇ ਜਿੰਨੇ ਵੀ ਸੂਟ ਨੇ, ਜਿੰਨੇ ਵੀ ਮੈਂ ਐਡ ਕੀਤੇ ਨੇ, ਥੋੜ੍ਹੇ ਬਹੁਤੇ ਕਲਰ ਤੇ ਡਿਜ਼ਾਈਨ ਇੱਧਰ ਉੱਧਰ ਹੋ ਗਏ ਨੇ। ਬਾਕੀ ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਾਲੇ ਨੇ ਉਹ ਅਵੇਲੇਬਲ ਨੇ। ਜੇਕਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਵੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਨਵੇਂ ਨਵੇਂ ਸੂਟ ਟਰੈਂਡੀ ਤੇ ਐਕਸਕਲੂਸਿਵ ਜਿਹੜੇ ਨੇ ਉਹ ਕਿਵੇਂ ਦੇ ਟਰੈਂਡ ਕਰ ਰਹੇ ਨੇ।
ਹੁਣ ਸਮਰ ਸੀਜ਼ਨ ਆ ਰਿਹਾ, ਇਸ ਲਈ ਫਿਰ ਜਿਹੜੀਆਂ ਕਲੈਕਸ਼ਨਾਂ ਨੇ ਉਹ ਗਰਮੀਆਂ ਨਾਲ ਰਿਲੇਟਡ ਕਾਫੀ ਆ ਰਹੀਆਂ ਨੇ ਅਤੇ ਕਾਫੀ ਜਿਹੜੀਆਂ ਮੋਸਟਲੀ ਆਫਰਾਂ 'ਤੇ ਆ ਰਹੀਆਂ ਨੇ ਕਾਫੀ ਜਿਹੜੇ ਸੂਟ ਨੇ। ਅਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੰਨਾ ਵੀ ਪੋਸੀਬਲ ਹੋ ਸਕੇ ਹਮੇਸ਼ਾ ਜਿਹੜੀਆਂ ਆਫਰਾਂ 'ਤੇ ਕਲੈਕਸ਼ਨਾਂ ਹੋਣ ਉਹੀ ਲੈ ਕੇ ਆਵਾਂ, ਕਿਉਂਕਿ ਫਿਰ ਇਹ ਕਿਸੇ ਵੇਲੇ ਸੂਟ ਜਿਹੜੇ ਨੇ ਹਾਈ ਰੇਂਜ 'ਤੇ ਵੀ ਹੋ ਜਾਂਦੇ ਨੇ, ਪਰ ਜਦੋਂ ਆਫਰਾਂ 'ਤੇ ਆਉਂਦੀਆਂ ਨੇ ਤਾਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਉਦੋਂ ਹੀ ਲੈ ਕੇ ਆਵਾਂ ਤਾਂ ਕਿ ਤੁਹਾਡੇ ਤੱਕ ਜਿਹੜੀਆਂ ਆਫਰਾਂ ਵਾਲੀਆਂ ਕਲੈਕਸ਼ਨਾਂ ਨੇ ਉਹ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। 630 ਰੁਪਿਆਂ ਦੇ ਵਿੱਚ ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਆਉਣਗੀਆਂ ਇਹ ਵਾਲੀਆਂ। ਇੱਕ ਆਏਗੀ ਆਲ ਓਵਰ 5 ਮੀਟਰ ਤੇ ਇੱਕ ਆਏਗੀ 2.5 ਮੀਟਰ ਦੀ ਸ਼ਰਟ ਪ੍ਰਿੰਟਡ ਤੇ 2.5 ਮੀਟਰ ਦਾ ਬਾਟਮ ਪਲੇਨ। ਦੁਪੱਟੇ 'ਤੇ ਲੈਸ ਲੱਗੀ ਹੋਈ ਬੜੀ ਸੋਹਣੀ, ਜੋਰਜੱਟ ਦਾ ਫੈਬਰਿਕ ਆਏਗਾ। 630 ਰੁਪਏ ਰੇਟ ਹੈ। ਉਹ ਤੁਹਾਡੀ ਚੋਇਸ ਹੈ ਕਿ ਤੁਸੀਂ 5 ਮੀਟਰ ਆਲ ਓਵਰ ਸੂਟ ਲੈਣਾ ਜਾਂ ਬਾਟਮ ਪਲੇਨ ਨਾਲ ਕੰਟਰਾਸਟ ਕਰਕੇ ਲੈਣਾ, ਕਿਉਂਕਿ ਕੁਛ ਭੈਣਾਂ ਨੂੰ ਪਸੰਦ ਹੁੰਦਾ ਹੈ ਕਿ ਬਾਟਮ ਜਿਹੜਾ ਪਲੇਨ ਅਤੇ ਸ਼ਰਟ ਪ੍ਰਿੰਟਡ, ਅਤੇ ਕੁਛ ਨੂੰ ਜਿਹੜਾ ਆਲ ਓਵਰ ਪ੍ਰਿੰਟ ਵਾਲਾ ਸੂਟ ਪਸੰਦ ਹੁੰਦਾ ਹੈ। ਰੰਗ ਇਹਦੇ ਵਿੱਚ ਵੀ ਕਾਫੀ ਲਗਭਗ 30 ਤੋਂ 35 ਰੰਗ ਅਵੇਲੇਬਲ ਨੇ ਅਤੇ ਸਾਰੇ ਸੂਟ ਅਵੇਲੇਬਲ ਨੇ। ਆਲ ਓਵਰ ਇੰਡੀਆ ਜਿਹੜੇ ਵੀ ਸੂਟ ਹੁੰਦੇ ਨੇ ਕਲੈਕਸ਼ਨਾਂ 'ਤੇ ਮੇਰੇ ਫ੍ਰੀ ਸ਼ਿਪਿੰਗ ਚਾਰਜਸ ਹੁੰਦੇ ਨੇ। ਜਿੰਨਾ ਵੀ ਰੇਟ ਦੱਸਦੀ ਹਾਂ, ਉਸ ਤੋਂ ਇਲਾਵਾ ਕੋਈ ਐਕਸਟਰਾ ਚਾਰਜਸ ਨਹੀਂ ਲੱਗਦੇ। ਵੀਡੀਓ ਪਸੰਦ ਆਏ, ਸੂਟ ਸੋਹਣੇ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਤਾਂ ਕਿ ਹੋਰ ਭੈਣਾਂ ਤੱਕ ਵੀ ਵੀਡੀਓ ਪਹੁੰਚ ਜਾਏ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟਰੈਂਡ ਕਰ ਰਹੇ ਨੇ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.